ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਅੱਜ ਦੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀਆਂ ਅੱਖਾਂ 'ਚ ਹੰਝੂ ਆ ਜਾਣਗੇ, ਤੁਹਾਡੇ ਹੋਸ਼ ਉੱਡ ਜਾਣਗੇ। ਜੀ ਹਾਂ ਦੋਸਤੋ, ਕਹਿੰਦੇ ਹਨ ਕਿ ਕਦੇ-ਕਦੇ ਸੱਚਾਈ ਕਲਪਨਾ ਨਾਲੋਂ ਵੀ ਅਜੀਬ ਹੁੰਦੀ ਹੈ ਅਤੇ ਤੁਹਾਡੇ ਨਾਲ ਵੀ ਕੁਝ ਅਜਿਹਾ ਹੀ ਹੋ ਚੁੱਕਾ ਹੈ, ਜਾਂ ਇਹ ਕਹੀਏ ਕਿ ਕੋਈ ਅਣਹੋਣੀ ਤੁਹਾਡੇ ਨਾਲ ਵਾਪਰ ਚੁੱਕੀ ਹੈ। ਜੀ ਹਾਂ ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਕੁਝ ਅਜਿਹੀਆਂ ਗਲਤੀਆਂ ਕਰ ਬੈਠੇ ਹੋ ਜਿਨ੍ਹਾਂ ਦੀ ਸਜ਼ਾ ਹੁਣ ਤੱਕ ਤੁਸੀਂ ਭੁਗਤ ਰਹੇ ਹੋ। ਜੀ ਹਾਂ ਦੋਸਤੋ, ਇਹ ਕਹੀਏ ਕਿ ਜਾਣੇ ਅਣਜਾਣੇ ਵਿੱਚ ਤੁਹਾਡੇ ਤੋਂ ਕੁਝ ਅਜਿਹੇ ਕਰਮ ਹੋ ਗਏ ਹਨ ਜਿਨ੍ਹਾਂ ਦੀ ਸਜ਼ਾ ਤੁਸੀਂ ਹੁਣ ਤੱਕ ਭੁਗਤ ਰਹੇ ਹੋ ਅਤੇ ਤੁਹਾਨੂੰ ਪਤਾ ਵੀ ਨਹੀਂ ਚੱਲ ਰਿਹਾ। ਜੀ ਹਾਂ ਦੋਸਤੋ, ਇਸ ਵਿੱਚ ਡਰਨ ਵਾਲੀ ਗੱਲ ਇਹ ਹੈ ਕਿ ਹੁਣ ਤੱਕ ਤੁਹਾਨੂੰ ਅਹਿਸਾਸ ਵੀ ਨਹੀਂ ਕਿ ਤੁਸੀਂ ਕਿਹੜੀਆਂ ਗਲਤੀਆਂ ਲਗਾਤਾਰ ਦੁਹਰਾ ਰਹੇ ਹੋ। ਹੋ ਸਕਦਾ ਹੈ ਕਿ ਅੱਜ ਵੀ ਤੁਸੀਂ ਉਹ ਗਲਤੀਆਂ ਕਰੀ ਜਾ ਰਹੇ ਹੋ, ਜਿਸ ਕਾਰਨ ਹਰ ਇੱਕ ਸ਼ੁਭ ਘੜੀ, ਹਰ ਇੱਕ ਸ਼ੁਭ ਮੌਕਾ ਤੁਹਾਡੇ ਕੋਲ ਆ ਕੇ ਵੀ ਵਾਪਸ ਮੁੜ ਜਾਂਦਾ ਹੈ। ਤੁਹਾਨੂੰ ਉਸ ਦਾ ਲਾਭ ਪ੍ਰਾਪਤ ਨਹੀਂ ਹੋ ਪਾ ਰਿਹਾ ਅਤੇ ਤੁਸੀਂ ਬਸ ਮਨ ਹੀ ਮਨ ਇਹ ਸੋਚਦੇ ਰਹਿੰਦੇ ਹੋ ਕਿ ਮੈਂ ਕਿਹੜੀ ਗਲਤੀ ਕਰ ਦਿੱਤੀ ਜਿਸ ਦੀ ਸਜ਼ਾ ਮੈਨੂੰ ਅਜੇ ਤੱਕ ਮਿਲ ਰਹੀ ਹੈ, ਕਿਉਂ ਮੇਰਾ ਉਧਾਰ ਨਹੀਂ ਹੋ ਰਿਹਾ, ਕਿਉਂ ਮੈਂ ਸਾਰੀ ਉਮਰ ਸਮੱਸਿਆਵਾਂ ਨਾਲ ਘਿਰਿਆ ਹੋਇਆ ਹਾਂ, ਪਰੇਸ਼ਾਨੀਆਂ ਨਾਲ ਘਿਰਿਆ ਹੋਇਆ ਹਾਂ ਅਤੇ ਕਾਮਯਾਬੀ ਅਤੇ ਸਫਲਤਾ ਲਈ ਤੜਫ ਰਿਹਾ ਹਾਂ। ਧਨ ਸੰਪਤੀ ਨੇ ਮੂੰਹ ਕਿਉਂ ਮੋੜ ਰੱਖਿਆ ਹੈ, ਰੁਪਏ ਪੈਸੇ ਦੀ ਤੰਗੀ ਹਰ ਸਮੇਂ ਕਿਉਂ ਬਣੀ ਰਹਿੰਦੀ ਹੈ। ਤਾਂ ਦੋਸਤੋ, ਹੁਣ ਤੁਹਾਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਕਿਹੜੀਆਂ ਪੰਜ ਅਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਕਿਸੇ ਨੂੰ ਦੇਣ ਲਈ ਸਖਤ ਮਨ੍ਹਾ ਕੀਤਾ ਗਿਆ ਹੈ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੀ ਹਾਂ ਦੋਸਤੋ, ਜਿੱਥੇ ਕਿਸੇ ਦੀ ਮਦਦ ਕਰਨਾ, ਕਿਸੇ ਨੂੰ ਕੁਝ ਦੇਣਾ, ਸਹਾਇਤਾ ਪਹੁੰਚਾਉਣਾ ਇੱਕ ਚੰਗਾ ਕਰਮ ਮੰਨਿਆ ਗਿਆ ਹੈ, ਉੱਥੇ ਕੁਝ ਚੀਜ਼ਾਂ ਨੂੰ ਦੇਣ ਤੋਂ ਸਖਤ ਮਨ੍ਹਾ ਵੀ ਕੀਤਾ ਗਿਆ ਹੈ, ਕਿਉਂਕਿ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਦੂਜਿਆਂ ਨੂੰ ਦਿੰਦੇ ਹਾਂ ਤਾਂ ਅਸਲ ਵਿੱਚ ਅਸੀਂ ਦੂਜਿਆਂ ਦੀ ਕਾਮਯਾਬੀ ਦਾ ਰਾਹ ਖੋਲ੍ਹ ਦਿੰਦੇ ਹਾਂ ਅਤੇ ਆਪਣੀ ਤਰਫ ਆਉਣ ਵਾਲੀ ਸਕਾਰਾਤਮਕ ਊਰਜਾ ਦਾ ਮੂੰਹ ਦੂਜਿਆਂ ਦੀ ਤਰਫ ਮੋੜ ਦਿੰਦੇ ਹਾਂ, ਜਿਸ ਦਾ ਲਾਭ ਫਿਰ ਉਹਨਾਂ ਨੂੰ ਪ੍ਰਾਪਤ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਅਸੀਂ ਜਿੱਥੇ ਦੇ ਉੱਥੇ ਹੀ ਖੜ੍ਹੇ ਰਹਿ ਜਾਂਦੇ ਹਾਂ। ਸਾਡੇ ਚੰਗੇ ਗ੍ਰਹਿ, ਸਾਡੀ ਦੇਵੀ ਦੇਵਤਾ ਫਿਰ ਸਾਡੀ ਮਦਦ ਨਹੀਂ ਕਰ ਸਕਦੇ। ਜੀ ਹਾਂ ਦੋਸਤੋ, ਇਹ ਵੀਡੀਓ ਤੁਹਾਡੇ ਜੀਵਨ ਲਈ ਬਹੁਤ ਹੀ ਜ਼ਰੂਰੀ ਹੈ, ਮਹੱਤਵਪੂਰਨ ਵੀਡੀਓ ਤੁਹਾਡੇ ਲਈ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਇਸ ਵੀਡੀਓ ਦਾ ਇੱਕ ਇੱਕ ਭਾਗ ਤੁਹਾਡੇ ਲਈ ਬਹੁਤ ਹੀ ਖਾਸ ਹੈ, ਨਹੀਂ ਤਾਂ ਤੁਸੀਂ ਆਪਣੇ ਜੀਵਨ ਵਿੱਚ ਉਸ ਉਚਾਈ ਤੱਕ ਕਦੇ ਨਹੀਂ ਪਹੁੰਚ ਸਕਦੇ ਜਾਂ ਉਸ ਜੀਵਨ ਨੂੰ ਕਦੇ ਪ੍ਰਾਪਤ ਨਹੀਂ ਕਰ ਸਕਦੇ ਜੋ ਤੁਸੀਂ ਆਪਣੇ ਮਨ ਵਿੱਚ ਸੋਚ ਰੱਖਿਆ ਹੈ। ਦੋਸਤੋ, ਅਸੀਂ ਜਾਣਦੇ ਹਾਂ ਕਿ ਤੁਸੀਂ ਬਹੁਤ ਹੀ ਭਾਵੁਕ ਇਨਸਾਨ ਹੋ। ਤੁਸੀਂ ਦਿਲ ਤੋਂ ਜੋ ਸੋਚਦੇ ਹੋ, ਤੁਸੀਂ ਕਿਸੇ ਦੀ ਮਦਦ ਕਰਦੇ ਸਮੇਂ ਦਿਮਾਗ ਨਹੀਂ ਲਗਾਉਂਦੇ। ਤੁਹਾਡੀ ਜੇਬ ਵਿੱਚ ਜੋ ਕੁਝ ਪਿਆ ਹੋਵੇ, ਤੁਹਾਡੀਆਂ ਸਮਰੱਥਾ ਵਿੱਚ ਜਿੰਨੀ ਵੀ ਤਾਕਤ ਹੈ, ਉਸ ਸਭ ਦੀ ਵਰਤੋਂ ਕਰਕੇ ਤੁਸੀਂ ਦੂਜਿਆਂ ਦੀ ਮਦਦ ਕਰ ਦਿੰਦੇ ਹੋ। ਦੂਜਿਆਂ ਦੇ ਚਿਹਰੇ 'ਤੇ ਮੁਸਕਰਾਹਟ ਦੇਖ ਕੇ ਤੁਹਾਨੂੰ ਬਹੁਤ ਚੰਗਾ ਲੱਗਦਾ ਹੈ। ਤੁਹਾਡੀ ਰਾਸ਼ੀ ਦੀ ਇਹੀ ਤਾਂ ਇੱਕ ਬਹੁਤ ਸੁੰਦਰ ਖੂਬੀ ਹੈ ਕਿ ਤੁਸੀਂ ਦਿਲ ਖੋਲ੍ਹ ਕੇ ਦੂਜਿਆਂ ਦੀ ਮਦਦ ਕਰਦੇ ਹੋ, ਬਿਲਕੁਲ ਵੀ ਪਿੱਛੇ ਨਹੀਂ ਹਟਦੇ ਹੋ। ਚਾਹੇ ਅੱਧੀ ਰਾਤ ਨੂੰ ਹੀ ਕੋਈ ਤੁਹਾਨੂੰ ਮਦਦ ਲਈ ਆਵਾਜ਼ ਲਗਾਵੇ, ਤੁਸੀਂ ਤੁਰੰਤ ਹਾਜ਼ਰ ਹੋ ਜਾਂਦੇ ਹੋ। ਇਸੇ ਕਾਰਨ ਲੋਕ ਤੁਹਾਡਾ ਬਹੁਤ ਸਨਮਾਨ ਵੀ ਕਰਦੇ ਹਨ। ਸਮਾਜ ਵਿੱਚ ਤੁਹਾਡਾ ਇੱਕ ਖਾਸ ਕੱਦ ਹੈ, ਇੱਕ ਖਾਸ ਸਥਿਤੀ ਹੈ, ਇੱਕ ਖਾਸ ਵਿਅਕਤੀਤਵ ਹੈ। ਦੋਸਤੋ, ਇਹ ਇੱਕ ਗੱਲ ਵੱਖਰੀ ਹੈ ਕਿ ਤੁਸੀਂ ਅੰਦਰ ਹੀ ਅੰਦਰ ਕਿੰਨੇ ਪਰੇਸ਼ਾਨ ਹੋ, ਆਪਣੀਆਂ ਸਮੱਸਿਆਵਾਂ ਨਾਲ ਕਿੰਨੇ ਜੂਝ ਰਹੇ ਹੋ। ਇਸ ਗੱਲ ਦੀ ਭਿਣਕ ਬਾਹਰ ਦੇ ਲੋਕਾਂ ਨੂੰ ਨਹੀਂ ਹੁੰਦੀ ਅਤੇ ਨਾ ਹੀ ਇਸ ਗੱਲ ਦਾ ਅਸਰ ਬਾਹਰ ਦੇ ਲੋਕਾਂ 'ਤੇ ਹੈ। ਤਾਂ ਲੋਕ ਤੁਹਾਨੂੰ ਇੱਕ ਖਾਸ ਵਿਅਕਤੀਤਵ ਦੇ ਤੌਰ 'ਤੇ ਹੀ ਸਮਾਜ ਵਿੱਚ ਸਨਮਾਨ ਦਿੰਦੇ ਹਨ ਅਤੇ ਤੁਹਾਨੂੰ ਵੀ ਅਸੀਂ ਇਹ ਸਲਾਹ ਦੇਵਾਂਗੇ ਕਿ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਨੂੰ ਲੋਕਾਂ ਦੇ ਸਾਹਮਣੇ ਇੰਨੀ ਜਲਦੀ ਜ਼ਾਹਰ ਨਾ ਕਰਿਆ ਕਰੋ। ਤੁਸੀਂ ਭਾਵਨਾਵਾਂ ਵਿੱਚ ਵਹਿ ਕਦੇ-ਕਦੇ ਗਲਤੀ ਕਰ ਦਿੰਦੇ ਹੋ, ਫਿਰ ਤੁਹਾਨੂੰ ਬਹੁਤ ਜਲਦੀ ਇਸ ਗੱਲ ਦਾ ਅਹਿਸਾਸ ਵੀ ਹੋ ਜਾਂਦਾ ਹੈ ਕਿ ਤੁਸੀਂ ਸਾਹਮਣੇ ਵਾਲੇ ਨੂੰ ਲੋੜ ਤੋਂ ਵੱਧ ਦੱਸ ਦਿੱਤਾ ਹੈ, ਪਰ ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਹੈ। ਤਾਂ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਤੁਹਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਤੁਹਾਨੂੰ ਲੋੜ ਤੋਂ ਵੱਧ ਕਿਸੇ 'ਤੇ ਵੀ ਭਰੋਸਾ ਨਹੀਂ ਕਰਨਾ ਹੈ ਅਤੇ ਕਿਸੇ ਨੂੰ ਕੁਝ ਦੱਸਣਾ ਨਹੀਂ ਹੈ। ਤਾਂ ਇਹ ਤਾਂ ਹੋ ਗਈ ਤੁਹਾਡੇ ਸਮਾਜਿਕ ਪੱਧਰ ਦੀ ਗੱਲ। ਹੁਣ ਅਸੀਂ ਗੱਲ ਕਰਦੇ ਹਾਂ ਜੀ, ਜੋਤਿਸ਼ ਸ਼ਾਸਤਰ ਨੇ ਕਿਹੜੀਆਂ 5 ਚੀਜ਼ਾਂ ਨੂੰ ਦੂਜਿਆਂ ਨੂੰ ਦੇਣ ਤੋਂ ਤੁਹਾਨੂੰ ਸਖਤ ਮਨ੍ਹਾ ਕੀਤਾ ਹੈ। ਤਾਂ ਵੀਡੀਓ ਸ਼ੁਰੂਆਤ ਕਰਦੇ ਹਾਂ, ਪਰ ਇਸ ਤੋਂ ਪਹਿਲਾਂ ਤੁਹਾਡੇ ਤੋਂ ਚਾਹਾਂਗੇ ਕਿ ਪੂਰੀ ਭਗਤੀ ਭਾਵ ਦੇ ਨਾਲ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਦੋਸਤੋ, ਅਸੀਂ ਕਾਫੀ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ, ਤੁਹਾਡੀ ਰਾਸ਼ੀ ਦੇ ਜਾਤਕਾਂ ਦੀਆਂ ਪੀੜਾਂ ਕਾਫੀ ਲੰਮੇ ਸਮੇਂ ਤੋਂ ਲਗਾਤਾਰ ਬਣੀਆਂ ਹੋਈਆਂ ਹਨ। ਇੱਕ ਸੁੱਖ ਪਲ ਦੇਖਣ ਨੂੰ ਮਿਲਦਾ ਹੈ ਤਾਂ 50 ਦੁੱਖ ਦੀਆਂ ਘੜੀਆਂ ਇੰਤਜ਼ਾਰ ਕਰਦੀਆਂ ਰਹਿੰਦੀਆਂ ਹਨ। ਉਸ ਸੁੱਖ ਦੇ ਪਲ ਦਾ ਆਨੰਦ ਅਜੇ ਖਤਮ ਵੀ ਨਹੀਂ ਹੋ ਪਾਉਂਦਾ ਕਿ ਦੁੱਖ ਦੀਆਂ ਘੜੀਆਂ ਸ਼ੁਰੂ ਹੋ ਜਾਂਦੀਆਂ ਹਨ। ਕੋਈ ਨਾ ਕੋਈ ਚਿੰਤਾ, ਕੋਈ ਨਾ ਕੋਈ ਪਰੇਸ਼ਾਨੀ ਹਮੇਸ਼ਾ ਹੀ ਘਿਰੀ ਰਹਿੰਦੀ ਹੈ। ਅਜਿਹਾ ਲੱਗਦਾ ਹੈ ਕਿ ਜੀਵਨ ਜਿਵੇਂ ਪਰੇਸ਼ਾਨੀਆਂ ਦਾ ਇੱਕ ਸਮੁੰਦਰ ਬਣ ਗਿਆ ਹੈ। ਪਰ ਦੋਸਤੋ, ਹੁਣ ਸਮਾਂ ਆ ਰਿਹਾ ਹੈ ਕਿ ਜਦੋਂ ਖੁਦ ਭਗਵਾਨ ਭੋਲੇਨਾਥ ਨੇ ਤੁਹਾਡੇ ਲਈ ਕੁਝ ਚੰਗੀਆਂ ਘੜੀਆਂ, ਕੁਝ ਚੰਗੇ ਪਲ ਚੁਣ ਲਏ ਹਨ, ਪਰ ਇਸ ਲਈ ਤੁਹਾਨੂੰ ਵੀ ਬਰਾਬਰ ਕੋਸ਼ਿਸ਼ ਕਰਨ ਦੀ ਲੋੜ ਰਹੇਗੀ। ਤੁਹਾਨੂੰ ਵੀ ਫੂਕ ਫੂਕ ਕੇ ਕਦਮ ਰੱਖਣੇ ਹੋਣਗੇ। ਉਹਨਾਂ ਗਲਤੀਆਂ ਨੂੰ ਕਦੇ ਵੀ ਨਹੀਂ ਦੁਹਰਾਉਣਾ ਹੋਵੇਗਾ ਜਿਨ੍ਹਾਂ ਨੂੰ ਤੁਸੀਂ ਜਾਣੇ ਅਣਜਾਣੇ ਕਦੇ ਨਾ ਕਦੇ ਕਿਸੇ ਨਾ ਕਿਸੇ ਰੂਪ ਵਿੱਚ ਕੀਤਾ ਹੈ। ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡੇ ਆਲੇ ਦੁਆਲੇ ਜੋ ਵੀ ਚੀਜ਼ਾਂ ਹੁੰਦੀਆਂ ਨੇ, ਚਾਹੇ ਸਾਡੀ ਘੜੀ ਹੋਵੇ, ਚਾਹੇ ਸਾਡਾ ਪਰਸ ਹੋਵੇ, ਚਾਹੇ ਸਾਡਾ ਵਾਹਨ ਹੋਵੇ, ਸਾਡੇ ਧਰਮ ਸ਼ਾਸਤਰਾਂ ਦੇ ਅਨੁਸਾਰ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਸਨਮਾਨ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਪੂਜਿਆ ਜ਼ਰੂਰ ਜਾਂਦਾ ਹੈ। ਇੱਥੋਂ ਤੱਕ ਕਿ ਸਾਡੇ ਘਰ ਵਿੱਚ ਵਰਤੀ ਜਾਣ ਵਾਲੀ ਝਾੜੂ ਨੂੰ ਵੀ ਅਸੀਂ ਲਕਸ਼ਮੀ ਦਾ ਰੂਪ ਮੰਨਦੇ ਹਾਂ, ਉਸ 'ਤੇ ਪੈਰ ਨਹੀਂ ਲਗਾਉਂਦੇ ਹਾਂ। ਅਜਿਹਾ ਅਸੀਂ ਇਸ ਲਈ ਮੰਨਦੇ ਹਾਂ ਕਿਉਂਕਿ ਸਾਡਾ ਮੰਨਣਾ ਇਹ ਹੈ ਕਿ ਹਰ ਇੱਕ ਚੀਜ਼ ਦੀ ਆਪਣੀ ਖਾਸ ਊਰਜਾ ਹੁੰਦੀ ਹੈ ਅਤੇ ਉਹ ਊਰਜਾ ਸਾਡੇ ਜੀਵਨ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਪ੍ਰਭਾਵਿਤ ਜ਼ਰੂਰ ਕਰਦੀ ਹੈ। ਤਾਂ ਜੇਕਰ ਅਸੀਂ ਉਹਨਾਂ ਊਰਜਾਵਾਂ ਦਾ ਸਹੀ ਲਾਭ ਲੈਣਾ ਸਿੱਖ ਜਾਈਏ ਤਾਂ ਸਾਡਾ ਜੀਵਨ ਬਹੁਤ ਹੀ ਸੁੰਦਰ ਅਤੇ ਸੌਖਾ ਹੋ ਜਾਂਦਾ ਹੈ। ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਕੋਈ ਅਮੀਰ ਆਦਮੀ ਆਪਣਾ ਘਰ ਤੱਕ ਬਣਵਾਉਂਦਾ ਹੈ ਤਾਂ ਉਸ ਘਰ ਨੂੰ ਵਾਸਤੂ ਦੇ ਅਨੁਸਾਰ ਹੀ ਡਿਜ਼ਾਈਨ ਕਰਵਾਉਂਦਾ ਹੈ। ਅਜਿਹੇ ਬਿਨਾਂ ਸੋਚੇ ਸਮਝੇ ਨਹੀਂ ਬਣਵਾ ਲੈਂਦਾ ਕਿ ਤੁਹਾਨੂੰ ਯਾਦ ਰੱਖਣਾ ਹੋਵੇਗਾ ਕਿ ਕੋਈ ਵੀ ਆਦਮੀ ਜਦੋਂ ਅਮੀਰ ਬਣਦਾ ਹੈ, ਜਦੋਂ ਉਚਾਈਆਂ 'ਤੇ ਚੜ੍ਹਦਾ ਹੈ, ਤਾਂ ਉਹ ਮਿਹਨਤ ਅਤੇ ਕੋਸ਼ਿਸ਼ ਤਾਂ ਕਰਦਾ ਹੀ ਹੈ, ਪਰ ਨਾਲ ਹੀ ਨਾਲ ਉਹ ਕਈ ਕਈ ਅਜਿਹੇ ਲੁਕੇ ਹੋਏ ਉਪਾਅ ਵੀ ਕਰਦਾ ਰਹਿੰਦਾ ਹੈ ਜਿਨ੍ਹਾਂ ਬਾਰੇ ਸਾਨੂੰ ਜਾਣਕਾਰੀ ਨਹੀਂ ਹੁੰਦੀ। ਦੋਸਤੋ, ਯਾਦ ਰੱਖਣਾ ਕਿ ਮਿਹਨਤ ਤਾਂ ਹਰ ਇਨਸਾਨ ਕਰਦਾ ਹੈ, ਪਰ ਕਾਮਯਾਬੀ ਹਰ ਇਨਸਾਨ ਦੇ ਕਦਮ ਨਹੀਂ ਚੁੰਮਦੀ। ਕਾਮਯਾਬੀ ਤਾਂ ਉਸ ਖਾਸ ਇਨਸਾਨ ਦੇ ਕੋਲ ਜਾਂਦੀ ਹੈ ਜੋ ਹਰ ਇੱਕ ਪ੍ਰਕਾਰ ਨਾਲ ਉਦਮ ਕਰਦਾ ਹੈ। ਤਾਂ ਤੁਹਾਨੂੰ ਵੀ ਹੁਣ ਉਹਨਾਂ ਲੁਕੇ ਹੋਏ ਭੇਦਾਂ ਦੀ ਪੂਰੀ ਜਾਣਕਾਰੀ ਲੈ ਲੈਣੀ ਹੋਵੇਗੀ, ਜਿਸ ਨਾਲ ਤੁਹਾਡੇ ਜੀਵਨ ਵਿੱਚ ਵੀ ਹੁਣ ਕੋਈ ਰੁਕਾਵਟ ਪੈਦਾ ਨਾ ਹੋਵੇ। ਤੁਸੀਂ ਅੱਗੇ ਲਗਾਤਾਰ ਵਧਦੇ ਜਾਓ ਅਤੇ ਅਸੀਂ ਇਸ ਵਿੱਚ ਤੁਹਾਡੀ ਮਦਦ ਕਰਨ ਲਈ ਹਰ ਵਕਤ ਤਿਆਰ ਹਾਂ। ਅਸੀਂ ਚਾਹਾਂਗੇ ਜੇਕਰ ਤੁਹਾਨੂੰ ਸਾਡੀ ਵੀਡੀਓ ਦੇਖ ਕੇ ਜ਼ਰਾ ਵੀ ਲਾਭ ਹੁੰਦਾ ਹੈ, ਤੁਹਾਡੇ ਜੀਵਨ ਵਿੱਚ ਕਿਸੇ ਪ੍ਰਕਾਰ ਦੀ ਸਹਾਇਤਾ ਹੁੰਦੀ ਹੈ, ਕਿਸੇ ਪ੍ਰਕਾਰ ਦਾ ਬਦਲਾਅ ਆਉਂਦਾ ਹੈ, ਤਾਂ ਸਾਡਾ ਪੁੰਨ ਦਾ ਘੜਾ ਭਰ ਜਾਵੇਗਾ ਤੇ ਮਾਂ ਲਕਸ਼ਮੀ ਸਾਡੇ ਤੇ ਵੀ ਕਿਰਪਾ ਕਰੇਗੀ। ਨਾਲ ਹੀ ਨਾਲ ਤੁਹਾਡੇ ਤੋਂ ਇੱਕ ਛੋਟੀ ਜਿਹੀ ਗੱਲ ਹੋਰ ਕਹਿਣਾ ਚਾਹਾਂਗੇ ਕਿ ਆਪਣੀ ਵੀਡੀਓ ਦੇ ਵਿਸ਼ੇ ਦੀ ਸ਼ੁਰੂਆਤ ਕਰਦੇ ਹਾਂ। ਤਾਂ ਦੋਸਤੋ, ਬਹੁਤ ਸਾਰੇ ਲੋਕ ਸਾਡੇ ਤੋਂ ਤਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਤਾਂ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਹੜੀਆਂ ਉਹ ਪੰਜ ਚੀਜ਼ਾਂ ਜੋ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੇਣੀਆਂ ਹਨ, ਚਾਹੇ ਕੋਈ ਕਿੰਨੀ ਹੀ ਜਿੱਦ ਕਿਉਂ ਨਾ ਕਰੇ, ਚਾਹੇ ਗੱਲ ਕਿੰਨੀ ਹੀ ਕਿਉਂ ਨਾ ਵਿਗੜ ਜਾਵੇ। ਤਾਂ ਇਸ ਸਿਲਸਿਲੇ ਵਿੱਚ ਦੋਸਤੋ, ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਬੁੱਧ ਗ੍ਰਹਿ ਦੀ।
ਬੁੱਧ ਇੱਕ ਅਜਿਹਾ ਗ੍ਰਹਿ ਹੈ ਜਿਸ ਬਾਰੇ ਲੋਕਾਂ ਨੂੰ ਸਭ ਤੋਂ ਘੱਟ ਜਾਣਕਾਰੀ ਹੈ। ਲੋਕ ਤਮਾਮ ਤਰ੍ਹਾਂ ਦੇ ਉਪਾਅ ਤਮਾਮ ਗ੍ਰਹਿਾਂ ਦੀ ਸ਼ਕਤੀ ਵਧਾਉਣ ਲਈ ਕਰਦੇ ਰਹਿੰਦੇ ਹਨ, ਪਰ ਬੁੱਧ ਦੀ ਸ਼ਕਤੀ ਨੂੰ ਵਧਾਉਣ ਦੇ ਉਪਾਅ ਲੋਕ ਬਹੁਤ ਘੱਟ ਕਰਦੇ ਹਨ। ਸ਼ਾਇਦ ਇਸੇ ਕਾਰਨ ਉਹਨਾਂ ਦੇ ਜੀਵਨ ਵਿੱਚ ਧਨ ਨੂੰ ਲੈ ਕੇ ਸਮੱਸਿਆਵਾਂ ਕਦੇ ਖਤਮ ਨਹੀਂ ਹੁੰਦੀਆਂ। ਸ਼ੁਰੂਆਤ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਬੁੱਧ ਨਾਲ ਜੁੜੀਆਂ ਹੋਈਆਂ ਚੀਜ਼ਾਂ ਕਿਸੇ ਨੂੰ ਵੀ ਦਾਨ ਨਹੀਂ ਕਰਨੀਆਂ ਚਾਹੀਦੀਆਂ ਅਤੇ ਉਹ ਚੀਜ਼ਾਂ ਕਿਹੜੀਆਂ ਹਨ? ਹਰੇ ਰੰਗ ਦੀਆਂ ਚੀਜ਼ਾਂ, ਹਰੇ ਰੰਗ ਦਾ ਕੋਈ ਵੀ ਕੱਪੜਾ, ਹਰੇ ਰੰਗ ਦਾ ਕੋਈ ਵੀ ਤੋਹਫਾ, ਹਰੇ ਰੰਗ ਦੀ ਕੋਈ ਵੀ ਮਠਿਆਈ ਜਾਂ ਹਰੇ ਰੰਗ ਦਾ ਕੋਈ ਵੀ ਖਾਣ ਪੀਣ ਦਾ ਸਮਾਨ, ਜਾਣੀ ਹਰੇ ਰੰਗ ਦੀ ਕੋਈ ਵੀ ਚੀਜ਼ ਤੁਹਾਨੂੰ ਕਿਸੇ ਨੂੰ ਦਾਨ ਨਹੀਂ ਕਰਨੀ ਹੈ। ਹਰਾ ਰੰਗ ਬੁੱਧ ਦਾ ਪ੍ਰਤੀਕ ਹੁੰਦਾ ਹੈ। ਜੀ ਹਾਂ ਦੋਸਤੋ, ਅਤੇ ਬੁੱਧ ਦੇ ਦੇਵਤਾ ਗਣਪਤੀ ਹਨ, ਤਾਂ ਤੁਹਾਨੂੰ ਗਣੇਸ਼ ਜੀ ਦੀ ਮੂਰਤੀ ਵੀ ਕਿਸੇ ਨੂੰ ਦਾਨ ਨਹੀਂ ਕਰਨੀ ਹੈ। ਭੁੱਲ ਕੇ ਵੀ ਕਿਸੇ ਨੂੰ ਗਣੇਸ਼ ਜੀ ਦੀ ਫੋਟੋ ਜਾਂ ਗਣੇਸ਼ ਜੀ ਦੀ ਮੂਰਤੀ ਨਾ ਦਿਓ, ਚਾਹੇ ਕੁਝ ਵੀ ਹੋ ਜਾਵੇ। ਜੀ ਹਾਂ ਦੋਸਤੋ, ਤੁਹਾਨੂੰ ਇਹ ਸਾਵਧਾਨੀ ਰੱਖਣੀ ਹੈ। ਹੁਣ ਤੁਸੀਂ ਯਾਦ ਕਰਨ ਦੀ ਕੋਸ਼ਿਸ਼ ਕਰੋ ਕਿ ਤੁਸੀਂ ਹਰੇ ਰੰਗ ਦੀਆਂ ਚੀਜ਼ਾਂ ਕਿਸੇ ਨੂੰ ਕਦੇ ਦਾਨ ਕੀਤੀਆਂ ਹਨ। ਜੇਕਰ ਕੀਤੀਆਂ ਹਨ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਦੋਸਤੋ, ਦੂਜੀ ਚੀਜ਼ ਹੈ ਕੋਈ ਵੀ ਮਿੱਠਾ ਖਾਣ ਪੀਣ ਦਾ ਸਮਾਨ, ਜਾਣੀ ਕੋਈ ਮਠਿਆਈ, ਆਂਵਲੇ ਦਾ ਬ੍ਰਸ਼, ਝਾੜੂ, ਰੁਪਏ ਪੈਸੇ ਬਿਨਾਂ ਕਿਸੇ ਕਾਰਨ ਦੇ ਕਦੇ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਜੀ ਹਾਂ ਦੋਸਤੋ, ਅਸੀਂ ਰੁਪਏ ਪੈਸੇ ਦਾ ਲੈਣ ਦੇਣ ਅਕਸਰ ਕਰਦੇ ਰਹਿੰਦੇ ਹਾਂ, ਪਰ ਉਹ ਸਾਡੀ ਵਪਾਰਕ ਸਥਿਤੀ ਹੈ। ਪਰ ਤੁਸੀਂ ਬਿਨਾਂ ਕਿਸੇ ਕਾਰਨ ਦੇ ਕਿਸੇ ਨੂੰ ਰੁਪਏ ਪੈਸੇ ਨਾ ਦਿਓ, ਕਿਉਂਕਿ ਰੁਪਏ ਪੈਸੇ ਖੁਦ ਲਕਸ਼ਮੀ ਦਾ ਰੂਪ ਹਨ। ਜੋ ਵੀ ਹੋਰ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਹਨ, ਉਹ ਸਭ ਵੀ ਖੁਦ ਮਾਤਾ ਲਕਸ਼ਮੀ ਦੇ ਪ੍ਰਤੀਕ ਹਨ। ਜਦੋਂ ਤੁਹਾਡੇ ਘਰ ਵਿੱਚ ਲਕਸ਼ਮੀ ਜੀ ਦੇ ਆਉਣ ਦੀ ਮਹਾਦਸ਼ਾ ਬਣਦੀ ਹੈ, ਜੋ ਕਿ ਹੁਣ ਬਣ ਰਹੀ ਹੈ ਦੋਸਤੋ, ਤੁਹਾਨੂੰ ਯਾਦ ਰੱਖਣਾ ਹੈ ਕਿ ਹੁਣ ਤੁਹਾਡੇ ਘਰ ਵਿੱਚ ਮਾਤਾ ਲਕਸ਼ਮੀ ਖੁਦ ਪ੍ਰਵੇਸ਼ ਕਰਨ ਜਾ ਰਹੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਤੁਸੀਂ ਇਹਨਾਂ ਨੂੰ ਦਾਨ ਕਰੋਗੇ ਤਾਂ ਸਮਝੋ ਕਿ ਤੁਸੀਂ ਆਪਣੇ ਘਰ ਵਿੱਚ ਆਉਣ ਵਾਲੀ ਉਸ ਸਕਾਰਾਤਮਕ ਊਰਜਾ ਦਾ ਮੂੰਹ ਦੂਜੇ ਵੱਲ ਮੋੜ ਦਿੱਤਾ ਹੈ। ਤੁਹਾਨੂੰ ਮਾਤਾ ਲਕਸ਼ਮੀ ਨਾਲ ਜੁੜੀਆਂ ਹੋਈਆਂ ਚੀਜ਼ਾਂ ਕਿਸੇ ਨੂੰ ਦਾਨ ਨਹੀਂ ਕਰਨੀਆਂ ਹਨ। ਆਂਵਲੇ ਦਾ ਬ੍ਰਸ਼ ਤਾਂ ਭੁੱਲ ਕੇ ਵੀ ਕਿਸੇ ਨੂੰ ਦਾਨ ਨਹੀਂ ਕਰਨਾ, ਉਹ ਖੁਦ ਮਾਤਾ ਲਕਸ਼ਮੀ ਦਾ ਪ੍ਰਤੀਕ ਹੁੰਦਾ ਹੈ। ਤਾਂ ਦੋਸਤੋ, ਉਮੀਦ ਹੈ ਤੁਸੀਂ ਸਮਝ ਰਹੇ ਹੋਵੋਗੇ ਕਿ ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਨਾਲ ਸਮਝ ਵਿੱਚ ਆ ਰਹੀ ਹੋਵੇਗੀ। ਹੁਣ ਅਸੀਂ ਗੱਲ ਕਰਾਂਗੇ ਤੀਜੀ ਚੀਜ਼ ਦੀ। ਦੋਸਤੋ, ਆਪਣੀ ਵਰਤੀ ਹੋਈ ਚੀਜ਼ ਕਿਸੇ ਨੂੰ ਦਾਨ ਨਹੀਂ ਕਰਨੀ। ਜੇਕਰ ਤੁਸੀਂ ਦੇ ਵੀ ਰਹੇ ਹੋ ਤਾਂ ਮਦਦ ਦੇ ਰੂਪ ਵਿੱਚ ਦਿਓ, ਪਰ ਅਸੀਂ ਤੁਹਾਡੇ ਤੋਂ ਇਹ ਕਹਾਂਗੇ ਕਿ ਤੁਸੀਂ ਕਿਸੇ ਨੂੰ ਨਾ ਦਿਓ। ਜਿਵੇਂ ਤੁਹਾਡੇ ਵਰਤੇ ਹੋਏ ਕੱਪੜੇ ਲੱਤੇ, ਫਟੇ ਪੁਰਾਣੇ ਕੱਪੜੇ ਤਾਂ ਭੁੱਲ ਕੇ ਵੀ ਕਿਸੇ ਨੂੰ ਨਹੀਂ ਦੇਣੇ ਚਾਹੀਦੇ। ਤਾਂ ਤੁਹਾਡੇ ਵਰਤੇ ਹੋਏ ਕੱਪੜੇ ਜਾਂ ਜੁੱਤੇ ਜਾਂ ਫਿਰ ਕੋਈ ਹੋਰ ਸਮਾਨ, ਅਤੇ ਇਹ ਸਥਿਤੀ ਬਣਦੀ ਹੈ ਭੋਜਨ ਦੇ ਮਾਮਲੇ ਵਿੱਚ।
ਦੋਸਤੋ, ਵੈਸੇ ਤਾਂ ਅੰਨ ਦਾਨ ਦੁਨੀਆ ਦਾ ਸਭ ਤੋਂ ਵੱਡਾ ਦਾਨ ਕਿਹਾ ਜਾਂਦਾ ਹੈ, ਮਹਾਂਦਾਨ ਕਿਹਾ ਜਾਂਦਾ ਹੈ, ਪਰ ਜੇਕਰ ਤੁਸੀਂ ਆਪਣੇ ਘਰ ਦਾ ਬਚਿਆ ਹੋਇਆ ਬਾਸੀ ਭੋਜਨ, ਜੂਠਾ ਭੋਜਨ ਜਾਂ ਆਪਣਾ ਖਾਧਾ ਹੋਇਆ ਜੂਠਾ ਭੋਜਨ ਕਿਸੇ ਨੂੰ ਦਾਨ ਕਰਦੇ ਹੋ ਤਾਂ ਤੁਸੀਂ ਕੇਤੂ ਦੀ ਮਹਾਦਸ਼ਾ ਦੇ ਸ਼ਿਕਾਰ ਹੋ ਜਾਂਦੇ ਹੋ। ਫਿਰ ਤੁਹਾਡੇ ਘਰ ਤੋਂ ਚੈਨ ਸਕੂਨ ਹਮੇਸ਼ਾ ਲਈ ਖਤਮ ਹੋ ਜਾਵੇਗਾ ਤੇ ਇੱਥੋਂ ਤੱਕ ਕਿ ਇਸ ਦਾ ਮਾੜਾ ਪ੍ਰਭਾਵ ਤੁਹਾਡੀ ਮਾਨਸਿਕ ਸਥਿਤੀ ਤੇ ਵੀ ਪਵੇਗਾ ਅਤੇ ਤੁਸੀਂ ਨਸ਼ਿਆਂ ਆਦਿ ਵਿੱਚ ਡੁੱਬ ਸਕਦੇ ਹੋ। ਤੁਹਾਡਾ ਭਵਿੱਖ ਹਨੇਰੇ ਵਿੱਚ ਜਾ ਸਕਦਾ ਹੈ। ਯਕੀਨ ਮੰਨੋ ਦੋਸਤੋ। ਚੌਥੀ ਚੀਜ਼ ਹੋਵੇਗੀ ਅਨਾਜ ਦਾ, ਆਟੇ ਦਾ, ਚਾਵਲ ਦਾ ਦਾਨ। ਦੋਸਤੋ, ਵੈਸੇ ਤਾਂ ਸਾਡੇ ਦਰਵਾਜ਼ੇ ਤੇ ਜਦੋਂ ਕੋਈ ਭਿਖਾਰੀ ਜਾਂ ਭਿੱਖਿਆ ਮੰਗਣ ਵਾਲਾ ਆਉਂਦਾ ਹੈ ਤਾਂ ਅਸੀਂ ਉਸ ਨੂੰ ਆਟਾ ਦਾਨ ਕਰ ਦਿੰਦੇ ਹਾਂ, ਅਨਾਜ, ਕਣਕ ਵਗੈਰਾ ਵੀ ਦਾਨ ਕਰ ਦਿੰਦੇ ਹਾਂ, ਪਰ ਜੋਤਿਸ਼ ਸ਼ਾਸਤਰ ਵਿੱਚ ਅਨਾਜ ਦੇ ਦਾਨ ਤੋਂ ਮਨ੍ਹਾ ਕੀਤਾ ਗਿਆ ਹੈ। ਅਨਾਜ ਦਾ ਦਾਨ ਸਹੀ ਨਹੀਂ ਹੁੰਦਾ। ਅਨਾਜ ਨੂੰ ਜੀਵਨ ਊਰਜਾ ਦਾ ਪ੍ਰਤੀਕ ਮੰਨਿਆ ਗਿਆ ਹੈ ਤੇ ਜਦੋਂ ਤੁਸੀਂ ਅਨਾਜ ਦਾਨ ਕਰ ਦਿੰਦੇ ਹੋ ਤਾਂ ਤੁਹਾਡੇ ਘਰ ਵਿੱਚ ਨਿਸ਼ਚਿਤ ਤੌਰ ਤੇ ਬਿਮਾਰੀਆਂ ਪ੍ਰਵੇਸ਼ ਕਰ ਜਾਂਦੀਆਂ ਹਨ। ਤੁਹਾਡੇ ਘਰ ਵਿੱਚ ਫਜ਼ੂਲ ਖਰਚੇ ਹੋਣੇ ਸ਼ੁਰੂ ਹੋ ਜਾਂਦੇ ਹਨ। ਪਰ ਤੁਹਾਡੇ ਮਨ ਵਿੱਚ ਖਿਆਲ ਆ ਰਿਹਾ ਹੋਵੇਗਾ ਕਿ ਲੋਕ ਤਾਂ ਇਸ ਦੇ ਉਲਟ ਖੁੱਲ੍ਹੇਆਮ ਅਨਾਜ ਦਾਨ ਕਰਦੇ ਹਨ, ਆਟੇ ਦਾ ਦਾਨ ਕਰਦੇ ਹਨ, ਉਹਨਾਂ ਦੇ ਘਰ ਵਿੱਚ ਤਾਂ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲਦਾ। ਤਾਂ ਦੋਸਤੋ, ਅਸੀਂ ਤੁਹਾਨੂੰ ਦੱਸ ਦਈਏ ਕਿ ਪ੍ਰਭਾਵ ਅਤੇ ਮਾੜਾ ਪ੍ਰਭਾਵ ਅਸ਼ੰਕ ਵੀ ਹੋ ਸਕਦੇ ਹਨ ਅਤੇ ਸ਼ਕਤੀਸ਼ਾਲੀ ਵੀ ਹੋ ਸਕਦੇ ਹਨ। ਤੁਹਾਨੂੰ ਇਸ ਗਲਤੀ ਨੂੰ ਨਹੀਂ ਦੁਹਰਾਉਣਾ ਅਤੇ ਜੇਕਰ ਤੁਹਾਨੂੰ ਅਨਾਜ ਦਾ ਦਾਨ ਕਰਨਾ ਹੀ ਹੈ, ਆਟਾ ਵਗੈਰਾ ਦਾਨ ਕਰਨਾ ਹੈ, ਤਾਂ ਇਸ ਲਈ ਇੱਕ ਬਹੁਤ ਹੀ ਸੁੰਦਰ ਵਿਧਾਨ ਵੀ ਹੈ। ਤੁਸੀਂ ਇਸ ਦੇ ਦਾਨ ਤੋਂ ਫਾਇਦਾ ਲੈ ਸਕਦੇ ਹੋ, ਯਾਨੀ ਇਸ ਦਾਨ ਤੁਹਾਨੂੰ ਬਹੁਤ ਹੀ ਜ਼ਿਆਦਾ ਲਾਭ ਪਹੁੰਚੇਗਾ ਜੇਕਰ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰ ਲਓ ਤਾਂ। ਤੁਹਾਨੂੰ ਕੀ ਕਰਨਾ ਹੈ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਅਨਾਜ ਦਾਨ ਕਰਨ ਜਾ ਰਹੇ ਹੋ ਤਾਂ ਤੁਹਾਨੂੰ ਆਪਣੇ ਮਨ ਵਿੱਚ ਓਮ ਵਿਸ਼ਨੂੰ ਦਾ ਜਾਪ 3 ਵਾਰ ਕਰ ਲੈਣਾ ਹੈ। ਬਸ ਤੁਸੀਂ ਇਸ ਮੰਤਰ ਦਾ ਜਾਪ ਕਰਦੇ ਹੋਏ ਕਿਸੇ ਨੂੰ ਅਨਾਜ ਦਾਨ ਕਰੋਗੇ ਤਾਂ ਇਹ ਬਹੁਤ ਹੀ ਪੁੰਨ ਅਤੇ ਪ੍ਰਾਪਤੀ ਤੁਹਾਨੂੰ ਦੇਵੇਗਾ ਅਤੇ ਤੁਹਾਡੀ ਉਮਰ ਵਿੱਚ ਧਨ ਦੌਲਤ ਅਤੇ ਸੁੱਖ ਸਮਰਿੱਧੀ ਆ ਜਾਵੇਗੀ। ਦੋਸਤੋ, ਤੁਸੀਂ ਕਿੰਨਾ ਅਜੀਬ ਤੇ ਚਮਤਕਾਰੀ ਅਨਾਜ ਦਾ ਦਾਨ ਇਹ ਕਰ ਸਕਦੇ ਹੋ। ਪੰਜਵੀਂ ਚੀਜ਼ ਹੈ ਘੜੀ। ਅਸੀਂ ਜਾਣੇ ਅਣਜਾਣੇ ਵਿੱਚ ਲੋਕਾਂ ਨੂੰ ਘੜੀ ਗਿਫਟ ਕਰ ਦਿੰਦੇ ਹਾਂ। ਤੁਸੀਂ ਅਕਸਰ ਅਜਿਹਾ ਦੇਖਿਆ ਹੋਵੇਗਾ ਜਾਂ ਸੁਣਿਆ ਹੋਵੇਗਾ, ਕਿਸੇ ਦਾ ਜਨਮ ਦਿਨ ਆਇਆ ਜਾਂ ਕੋਈ ਖਾਸ ਮੌਕਾ ਆਇਆ, ਉਸ ਨੇ ਘੜੀ ਦਾਨ ਕਰ ਦਿੱਤੀ ਜਾਂ ਘੜੀ ਗਿਫਟ ਕਰ ਦਿੱਤੀ। ਭੁੱਲ ਕੇ ਵੀ ਕਦੇ ਕਿਸੇ ਨੂੰ ਘੜੀ ਗਿਫਟ ਤੁਸੀਂ ਨਹੀਂ ਕਰਨੀ। ਘੜੀ ਸਮੇਂ ਦਾ ਪ੍ਰਤੀਕ ਹੁੰਦੀ ਹੈ, ਘੜੀ ਸਾਡਾ ਸਮਾਂ ਹੁੰਦੀ ਹੈ। ਜਦੋਂ ਅਸੀਂ ਉਸ ਘੜੀ ਨੂੰ ਆਪਣੇ ਹੱਥ ਵਿੱਚ ਪਹਿਨਦੇ ਹਾਂ ਜਾਂ ਉਸ ਨੂੰ ਖਰੀਦ ਲੈਂਦੇ ਹਾਂ ਤਾਂ ਉਹ ਸਾਡੇ ਸਮੇਂ ਦੀ ਸੂਚਕ ਹੋ ਜਾਂਦੀ ਹੈ। ਜਦੋਂ ਅਸੀਂ ਘੜੀ ਨੂੰ ਕਿਸੇ ਨੂੰ ਗਿਫਟ ਕਰ ਦਿੰਦੇ ਹਾਂ ਤਾਂ ਅਸੀਂ ਆਪਣੇ ਵੱਲ ਆਉਣ ਵਾਲੀ ਸਕਾਰਾਤਮਕ ਊਰਜਾ ਨੂੰ ਵੀ ਦੂਜਿਆਂ ਵੱਲ ਮੋੜ ਦਿੰਦੇ ਹਾਂ, ਤਾਂ ਤੁਹਾਨੂੰ ਘੜੀ ਨੂੰ ਵੀ ਭੁੱਲ ਕੇ ਵੀ ਕਿਸੇ ਨੂੰ ਦਾਨ ਨਹੀਂ ਕਰਨਾ। ਵੈਸੇ ਤਾਂ ਤੋਹਫ਼ਾ ਦੇਣਾ, ਦਾਨ ਦੇਣ ਨੂੰ ਲੈ ਕੇ ਜੋਤਿਸ਼ ਸ਼ਾਸਤਰ ਵਿੱਚ ਵਿਸ਼ਾਲ ਵਰਣਨ ਦੇਖਣ ਨੂੰ ਮਿਲਦੇ ਹਨ। ਦੋਸਤੋ, ਚੀਜ਼ਾਂ ਤਾਂ ਬਹੁਤ ਸਾਰੀਆਂ ਹਨ, ਦੱਸਣ ਲਈ ਸਮਾਂ ਘੱਟ ਹੈ। ਵੀਡੀਓ ਵਿੱਚ ਅਸੀਂ ਸਿਰਫ ਉਹਨਾਂ ਖਾਸ ਚੀਜ਼ਾਂ ਬਾਰੇ ਗੱਲ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਰੋਜ਼ਮੱਰਾ ਦੇ ਜੀਵਨ ਵਿੱਚ ਵਰਤਦੇ ਹਾਂ, ਅਕਸਰ ਜਿਨ੍ਹਾਂ ਦਾ ਲੈਣ ਦੇਣ ਅਸੀਂ ਜਾਣੇ ਅਣਜਾਣੇ 'ਚ ਕਰਦੇ ਹਾਂ। ਤਾਂ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਇਹ ਵੀਡੀਓ ਚੰਗੀ ਲੱਗੀ ਜਾਂ ਜਾਣਕਾਰੀ ਵਧੀਆ ਲੱਗੀ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।